ਸਤਨਾ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ ਨਵਾ ਮਨ ਰੇ ਕੌਨਾਂ ਬੱਤ ਹੈ ਲੈਨੀ ਪਰਦਾਰਾ ਨਿੰਦਿਆ ਰਸ ਰਚਿਓ ਕੌਣ ਕੋ ਮਤ ਤੈ ਲੈਨੀ ਪਰਦਾਰਾ ਨਿੰਦਿਆ ਰਸ ਰਚਿਓ ਮੋਗਤ ਪਾਂਥ ਜਾਣਿਓ ਤੈ ਨਾਹਿ ਨਾ ਧਨ ਜੋਰਨ ਕੋ ਧਾਇ ਅੰਤ ਸੰਗ ਕਾਹੂ ਨਹੀਂ ਦਿਨਾ ਭਜਿਓ ਨਾ ਗੁਰ ਜਨ ਸੇਵਿਆ ਨਹ ਉਪਦੇਉ ਕਾਛ ਗਿਆਨਾ ਘਟੇ ਮਾਹੀ ਨਰੰਜਨ ਤੇਰਾ ਤੈ ਖੋਜਤ ਉਦਿਆਨਾ ਬਹੁਤ ਜਨਮ ਭਰਮਤ ਤੈ ਹਾਰਿਓ ਅਸ ਤੇਰੇ ਮਤ ਨਹੀਂ ਪਾਈ ਮਾਨਸ ਦੇਹ ਪਾਏ ਪਦ ਹਰ ਭਜ ਜਾ ਨਮ ਭਰਮ ਤੈ ਹਾਰਿਓ ਅਸਥਰ ਮਤ ਨਹੀਂ ਪਾਈ ਮਾਨਸ ਦੇਹ ਪਾਏ ਪਦ ਹਰ ਭਜ ਸਾ ਵਾਹੀ ਗੁਰੂ ਜੀ ਕੀ ਫਤਿਹ